ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਨੌਂ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਬਚਿੱਤਰ ਨਾਟਕ ਗ੍ਰੰਥ, ਅਖੌਤੀ ਦਸਮ ਗ੍ਰੰਥ ਜਿਹਨੂੰ ਕਿਹਾ ਜਾਂਦਾ ਹੈ, ਉਹ ਉਹਦੇ ਵਿੱਚ ਜੋ ਕੁਝ ਲਿਖਿਆ ਉਹਨੂੰ ਗੁਰਮਤਿ ਦੀ ਕਸਵੱਟੀ ਤੇ ਪਰਖ ਕੇ ਆਪ ਜੀ ਦੀ ਅਦਾਲਤ 'ਚ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਆਪਾਂ ਨੂੰ ਸਮਝ ਲੱਗੇ ਕਿ ਆ ਇੱਕੋ ਸਿਧਾਂਤ ਹੈ, ਇੱਕੋ ਵਿਚਾਰ ਹੈ ਜਾਂ ਅਲੱਗ-ਅਲੱਗ ਹੈ। ਕਿਉਂਕਿ ਸਭ ਤੋਂ ਮਹੱਤਵਪੂਰਨ ਜਿਹੜੇ ਨੇ ਉਹ ਸਿਧਾਂਤਕ ਪੱਖ ਹੁੰਦੇ ਨੇ। ਜੇ ਇੱਕੋ ਸਿਧਾਂਤ ਹੈ, ਲਫ਼ਜ਼ਾਂ ਦਾ ਫਰਕ ਹੋ ਸਕਦਾ ਹੈ। ਜੇ ਸਿਧਾਂਤ ਹੀ ਅਲੱਗ-ਅਲੱਗ ਨੇ ਤੇ ਫਿਰ ਇਹਦਾ ਮਤਲਬ ਹੈ ਵੀ ਉਹ ਗੁਰਮਤਿ ਅਨੁਸਾਰੀ ਤਾਂ ਹੈ ਨਹੀਂ। ਤੇ ਜੇ ਆਪਸ ਦੇ ਵਿੱਚ ਸਿਧਾਂਤਕ ਫਰਕ ਹੋਵੇ ਤੇ ਫਿਰ ਇੱਕ ਕੌਮ ਦੇ ਦੋ ਗ੍ਰੰਥ ਨਹੀਂ ਹੋ ਸਕਦੇ। ਅੱਜ ਜਿਹੜਾ ਪੱਖ ਮੈਂ ਆਪ ਜੀ ਨਾਲ ਵਿਚਾਰਨ ਲੱਗਾ ਉਹ ਹੈ ਕਿ ਅਕਾਲ ਪੁਰਖ ਨੇ ਸ੍ਰਿਸ਼ਟੀ ਕਿਵੇਂ ਸਾਜੀ, ਇਹਦੇ ਬਾਰੇ ਗੁਰਬਾਣੀ ਕੀ ਕਹਿੰਦੀ ਹੈ ਔਰ ਉਧਰ ਬਚਿੱਤਰ ਨਾਟਕ ਗ੍ਰੰਥ 'ਚ ਕੀ ਲਿਖਿਆ ਹੈ, ਆਪਾਂ ਦੋਨਾਂ ਨੂੰ ਵਿਚਾਰ ਲੈਂਦੇ ਹਾਂ। ਹੁਣ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਵਿੱਚ ਕੀ ਲਿਖਿਆ ਹੈ ਕਿ ਅਕਾਲ ਪੁਰਖ ਨੇ ਸ੍ਰਿਸ਼ਟੀ ਕਿਵੇਂ ਸਾਜੀ। ਗੁਰੂ ਨਾਨਕ ਪਾਤਸ਼ਾਹ ਦਾ ਪਾਵਨ ਫਰਮਾਨ ਹੈ, ਆਪੀਨੈ ਆਪ ਸਾਜਿਓ ਆਪੀਨੈ ਰਚਿਓ ਨਾਉ, ਦੂਈ ਕੁਦਰਤ ਸਾਜੀਐ ਕਰ ਆਸਨ ਡਿਠੋ ਚਾਉ। ਉਸ ਅਕਾਲ ਪੁਰਖ ਨੇ ਪਹਿਲਾਂ ਆਪਣੇ ਆਪ ਨੂੰ ਸਾਜਿਆ। ਉਹਨੂੰ ਕਿਸੇ ਨੇ ਜੰਮਿਆ ਨਹੀਂ, ਕਿਸੇ ਨੇ ਬਣਾਇਆ ਨਹੀਂ, ਆਪਣੇ ਆਪ ਪ੍ਰਕਾਸ਼ਮਾਨ ਹੋਇਆ, ਆਪਣੇ ਆਪ ਨੂੰ ਉਹਨੇ ਆਪ ਹੀ ਸਾਜਿਆ। ਆਪੀਨੇ ਰਚਿਓ ਨਾਉ, ਆਪਣੀ ਹੋਂਦ ਆਪ ਬਣਾਈ ਹੈ, ਆਪਣਾ ਨਾਮ ਨਾ ਆਪ ਬਣਾਇਆ। ਦੂਈ ਕੁਦਰਤ ਸਾਜੀ ਹੈ, ਫਿਰ ਆਪਣੇ ਆਪ ਨੂੰ ਬਣਾ ਕੇ ਉਹਨੇ ਫਿਰ ਦੂਸਰੀ ਚੀਜ਼ ਜਿਹੜੀ ਹੈ ਕੁਦਰਤ ਬਣਾਈ ਹੈ, ਔਰ ਕੁਦਰਤ ਬਣਾ ਕੇ ਇਹਦੇ ਵਿੱਚ ਆਪ ਸਮਾ ਗਿਆ। ਕਰ ਆਸਨ ਡਿਠੋ ਚਾਉ, ਇਹਦੇ ਕਣ ਕਣ 'ਚ ਆਪ ਸਮਾਇਆ ਹੋਇਆ। ਹੁਣ ਕੁਦਰਤ ਕਿਵੇਂ ਬਣਾਈ ਇਹ ਵੀ ਸਤਿਗੁਰੂ ਨੇ ਸਪਸ਼ਟ ਕਰ ਦਿੱਤਾ। ਜਿਹੜਾ ਦੂਸਰਾ ਪ੍ਰਮਾਣ ਇਹ ਵੀ ਗੁਰੂ ਨਾਨਕ ਸਾਹਿਬ ਦਾ ਹੀ ਉਚਾਰਨ ਕੀਤਾ ਹੋਇਆ, ਜਿਹਦੇ ਵਿੱਚ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਸਾਚੇ ਤੇ ਪਵਨਾ ਭਇਆ, ਪਵਨੇ ਤੇ ਜਲ ਹੋਏ, ਜਲ ਤੇ ਤ੍ਰਿਭਵਨ ਸਾਜਿਆ, ਘਟ ਘਟ ਜੋਤ ਸਮੋਏ। ਉਸ ਇੱਕ ਅਕਾਲ ਪੁਰਖ ਵਾਹਿਗੁਰੂ ਤੋਂ ਹਵਾ ਬਣੀ, ਸਾਚੇ ਤੇ ਪਵਨਾ ਭਇਆ, ਪਵਨੇ ਤੇ ਜਲ ਹੋਏ। ਹੁਣ ਹਵਾ ਦੇ ਵਿੱਚ ਗੈਸਿਸ ਹੁੰਦੀਆਂ ਨੇ ਔਰ ਅਸੀਂ ਸਾਰੇ ਅੱਜ ਕੱਲ੍ਹ ਪੜ੍ਹਿਆ ਲਿਖਿਆ ਯੋਗ ਸਾਰੇ ਜਾਣਦੇ ਨੇ ਕਿ ਦੋ ਮੋਲੀਕਿਊਲ ਹਾਈਡਰੋਜਨ ਦੇ ਇੱਕ ਮੋਲੀਕਿਊਲ ਆਕਸੀਜਨ ਦੇ ਨਾਲ ਉਹਦਾ, ਦੋ ਐਟਮ ਹਾਈਡਰੋਜਨ ਦੇ ਇੱਕ ਐਟਮ ਆਕਸੀਜਨ ਦੇ ਨਾਲ ਉਹਦਾ ਮੇਲ ਹੁੰਦਾ ਹੈ ਅਤੇ ਇੱਕ ਮੋਲੀਕਿਊਲ ਪਾਣੀ ਦਾ ਬਣ ਜਾਂਦਾ ਹੈ, ਐਚ ਟੂ ਓ ਕਿਹਾ ਜਾਂਦਾ ਹੈ। ਅੱਜ ਦੀ ਸਾਇੰਟੀਫਿਕ ਜੋ ਰਿਸਰਚ ਹੈ ਉਹਦੇ ਮੁਤਾਬਕ ਬਿਲਕੁਲ, ਮੈਂ ਇਹ ਨਹੀਂ ਕਹਿ ਰਿਹਾ ਕਿ ਸਤਿਗੁਰੂ ਨੇ ਸਾਇੰਸ ਦੇ ਮੁਤਾਬਕ ਲਿਖਿਆ, ਜੋ ਅੱਜ ਸਾਇੰਸ ਖੋਜ ਕਰ ਰਹੀ ਹੈ ਗੁਰਬਾਣੀ ਨੇ ਪਹਿਲਾਂ ਹੀ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਖੋਲ੍ਹ ਕੇ ਸਾਡੇ ਸਾਹਮਣੇ ਰੱਖਤੀਆਂ ਨੇ। ਸਾਚੇ ਤੇ ਪਵਨਾ ਪਿਆ, ਪਵਨੇ ਤੇ ਜਲ ਹੋਏ, ਜਲ ਤੇ ਤ੍ਰਿਭੁਵਨ ਸਾਜਿਆ। ਫਿਰ ਉਸ ਪਾਣੀ ਦੇ ਨਾਲ ਸਾਰੀ ਸ੍ਰਿਸ਼ਟੀ ਸਾਜੀ ਅਤੇ ਸ੍ਰਿਸ਼ਟੀ ਸਾਜ ਕੇ ਫਿਰ ਆਪ ਕਿਤੇ ਅਲੱਗ ਬੈਠਾ ਤਮਾਸ਼ਾ ਨਹੀਂ ਵੇਖ ਰਿਹਾ, ਘਟ ਘਟ ਜੋਤ ਸਮੋਏ, ਉਹਦੇ ਕਣ ਕਣ ਦੇ ਵਿੱਚ ਆਪਣੀ ਉਹਦੀ ਜੋਤ ਸਮਾ ਗਈ। ਇਹ ਗੁਰਬਾਣੀ ਦਾ ਤਰੀਕਾ ਹੈ, ਗੁਰਬਾਣੀ ਦੱਸ ਰਹੀ ਹੈ ਕਿਵੇਂ ਅਕਾਲ ਪੁਰਖ ਨੇ ਸ੍ਰਿਸ਼ਟੀ ਸਾਜੀ। ਹੁਣ ਦੂਜੇ ਪਾਸੇ ਵੇਖ ਲੈਂਦੇ ਹਾਂ ਬਚਿੱਤਰ ਨਾਟਕ ਗ੍ਰੰਥ 'ਚ ਕੀ ਲਿਖਿਆ, ਕਿਵੇਂ ਸ੍ਰਿਸ਼ਟੀ ਸਾਜੀ। ਉੱਥੇ ਸਭ ਤੋਂ ਪਹਿਲਾਂ ਤਾਂ ਹੈ, ਖੰਡਾ ਪ੍ਰਥਮੈ ਸਾਜ ਕੈ ਜਿਨ ਸਭ ਸਹਿਸਾਰ ਉਪਾਇਆ। ਪਹਿਲਾਂ ਉਹਨੇ ਖੰਡਾ ਸਾਜਿਆ ਔਰ ਖੰਡਾ ਸਾਜ ਕੇ ਫਿਰ ਬਾਕੀ ਸਾਰਾ ਸੰਸਾਰ ਬਣਾਇਆ। ਪਹਿਲੀ ਗੱਲ ਤੇ ਜੇ ਸ੍ਰਿਸ਼ਟੀ ਨਹੀਂ ਸੀ ਸਾਜੀ ਤੇ ਖੰਡਾ ਕਾਹਦੇ ਨਾਲ ਬਣਾਇਆ? ਫਿਰ ਖੰਡਾ ਜਿਹੜਾ ਹੈ ਇਹ ਸਾਜਣ ਵਾਲੀ ਚੀਜ਼ ਨਹੀਂ, ਜਿਹੜਾ ਅੱਗੋਂ ਕਿਸੇ ਚੀਜ਼ ਨੂੰ ਸਾਜਦਾ ਹੋਵੇ ਤਾਂ ਵਿਨਾਸ਼ਕਾਰੀ ਹੈ। ਖੰਡਾ ਤਾਂ ਕਿਸੇ ਚੀਜ਼ ਨੂੰ ਕੱਟ ਸਕਦਾ, ਵੱਢ ਸਕਦਾ, ਉਹਦੇ ਟੁਕੜੇ ਕਰ ਸਕਦਾ, ਸਾਜ ਨਹੀਂ ਸਕਦਾ। ਹੁਣ ਨਾ ਤਾਂ ਗੁਰਬਾਣੀ ਨਾਲ ਮੇਲ ਖਾਂਦਾ, ਨਾ ਸਿਧਾਂਤਕ ਤੌਰ 'ਤੇ ਆਪਣੇ ਆਪ 'ਚ ਹੀ ਮੇਲ ਖਾਂਦਾ। ਪ੍ਰੈਕਟੀਕਲੀ ਆਪ ਹੀ ਇਸ ਗੱਲ 'ਤੇ ਖਰਾ ਨਹੀਂ ਉਤਰਦਾ ਕਿ ਸਾਜਣ ਵਾਲੀ ਚੀਜ਼। ਅੱਛਾ, ਇੱਕ ਅੱਜ ਕੱਲ੍ਹ ਹੁਣ ਇਹਦੀ ਵਿਆਖਿਆ ਹੋਰ ਕੀਤੀ ਜਾਂਦੀ, ਨਹੀਂ ਜੀ ਨਹੀਂ, ਇਹਦਾ ਮਤਲਬ ਹੈ ਕਿ ਖੰ ਖੰਡਾ ਨਹੀਂ ਖੰਡਾਂ, ਔਰ ਜਿਹੜੇ ਖੰਡ ਧਰਤੀ ਦੇ ਬਣਾਏ ਨੇ ਇਹ ਬਣਾਏ, ਪ੍ਰਥਮੇ ਖੰਡਾਂ ਸਾਜ ਕੇ ਸਭ ਸੰਸਾਰ ਉਪਾਇਆ। ਕੀ ਕੁਦਰਤ ਦੀ ਸ਼ੁਰੂਆਤ ਜਿਹੜੀ ਹੈ ਇਸ ਤਰ੍ਹਾਂ ਹੋਈ ਹੈ?
ਫਿਰ ਇੱਕ ਬੜੀ ਕਮਾਲ ਦੀ ਗੱਲ ਹੈ, ਮੈਂ ਤਾਂ ਇੱਥੇ ਹੁਣ ਦੋ ਪ੍ਰਮਾਣ ਆਪ ਜੀ ਨਾਲ ਸਾਂਝੇ ਕਰਨ ਲੱਗਾ। ਇੱਥੇ ਕਈ ਅਲੱਗ-ਅਲੱਗ ਤਰੀਕੇ ਤਰੀਕੇ ਦੱਸੇ ਨੇ ਕਿਵੇਂ ਸ੍ਰਿਸ਼ਟੀ ਸਾਜੀ ਹੈ। ਇੱਕ ਹੋਰ ਦੂਜਾ ਤਰੀਕਾ ਇੱਥੇ ਮੈਂ ਆਪ ਜੀ ਨਾਲ ਸਾਂਝਾ ਕਰ ਦਿੰਦਾ। ਏਕ ਸ਼ਰਵਣ ਤੇ ਮੈਲ ਨਿਕਾਰਾ, ਤਾਤੇ ਮਧ ਕੀਟਪ ਤਨ ਧਾਰਾ, ਦੁਤੀਆ ਕਾਨ ਤੇ ਮੈਲ ਨਿਕਾਰੀ, ਤਾਤੇ ਭਈ ਸ੍ਰਿਸ਼ਟ ਇਹ ਸਾਰੀ। ਇੱਕ ਕੰਨ ਦੇ ਵਿੱਚੋਂ ਮਹਾਂਕਾਲ ਨੇ ਮੈਲ ਕੱਢੀ ਤੇ ਉਹਦੇ ਵਿੱਚ ਵਿੱਚੋਂ ਉਸ ਮੈਲ ਦੇ ਵਿੱਚੋਂ ਦੋ ਦੈਂਤ ਪੈਦਾ ਹੋ ਗਏ, ਰਾਖਸ਼ ਪੈਦਾ ਹੋ ਗਏ, ਮਧ ਤੇ ਕੀਟਪ। ਉਹਨਾਂ ਦੇ ਸਰੀਰ ਬਣੇ ਉਹਦੇ ਨਾਲ, ਉਹ ਤੋਂ ਪੈਦਾ ਹੋਏ। ਫਿਰ ਦੂਜੇ ਕੰਨ ਚੋਂ ਮੈਲ ਕੱਢੀ, ਦੂਤੀਆ ਕੰਨ ਤੇ ਮੈਲ ਨਿਕਾਰੀ, ਤਾਤੇ ਭਈ ਸ੍ਰਿਸ਼ਟ ਸਾਰੀ। ਉਸ ਮੈਲ ਦੇ ਨਾਲ ਸਾਰੀ ਇਹ ਸ੍ਰਿਸ਼ਟੀ ਬਣੀ। ਕਿੰਨੀ ਕੁ ਮੈਲ ਸੀ ਉਹਦੇ ਕੰਨ ਦੇ ਵਿੱਚ। ਫਿਰ ਪਹਿਲਾਂ ਜਿਹੜੇ ਰਾਕਸ਼ ਬਣਾ ਰਾਖਸ਼ ਬਣਾਏ ਮਧੂ ਤੇ ਕੀਟਬ, ਸ੍ਰਿਸ਼ਟੀ ਤੇ ਬਾਅਦ ਚ ਬਣਾਈ, ਉਹ ਕਿੱਥੇ ਖੜੇ ਸਨ, ਕਿੱਥੇ ਉਹਨਾਂ ਦੀ ਹੋਂਦ ਸੀ? ਜਿੰਨਾ ਸੋਚੀ ਜਾਓਗੇ ਉਲਝੀ ਜਾਓਗੇ। ਕੀ ਇਹ ਸ੍ਰਿਸ਼ਟੀ ਜਿਹੜੀ ਕੰਨ ਦੀ ਮੈਲ ਤੋਂ ਬਣੀ ਹੈ, ਐਡੀ ਵੱਡੀ ਸ੍ਰਿਸ਼ਟੀ? ਫਿਰ ਜੇ ਇਹ ਸ੍ਰਿਸ਼ਟੀ ਕੰਨ ਦੀ ਮੈਲ ਤੋਂ ਬਣੀ ਹੈ ਆਪਣਾ ਸਾਡੀ ਧਰਤੀ, ਤੇ ਫਿਰ ਧਰਤੀਆਂ ਦਾ ਤਾਂ ਹਿਸਾਬ ਕਿਤਾਬ ਹੀ ਕੋਈ ਨਹੀਂ। ਗੁਰਬਾਣੀ ਦੇ ਕਹਿੰਦੀ ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਨ ਜੋਰ। ਪਹਿਲੀ ਗੱਲ, ਗੁਰਬਾਣੀ ਨਾਲ ਕੋਈ ਮੇਲ ਨਹੀਂ, ਸਿਧਾਂਤਕ ਤੌਰ ਤੇ ਕੋਈ ਮੇਲ ਨਹੀਂ ਗੁਰਬਾਣੀ ਨਾਲ। ਦੂਸਰੀ ਖਾਸ ਗੱਲ, ਸਾਰੀ ਗੁਰਬਾਣੀ ਇੱਕ ਰਸ ਹੈ। ਗੁਰਬਾਣੀ ਦੇ ਵਿੱਚ ਕਿਤੇ ਵੀ ਆਪਸ ਦੇ ਵਿੱਚ ਕੰਟਰਾਡਿਕਸ਼ਨ ਨਹੀਂ। ਹਾਲੇ ਕਿ ਪੈਂਤੀ ਸ਼ਖਸੀਅਤਾਂ ਦੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਉਹਦੇ ਬਾਅਦ ਵੀ ਕੋਈ ਕੰਟਰਾਡਿਕਸ਼ਨ ਨਹੀਂ। ਸਾਰੀ ਗੁਰਬਾਣੀ ਇੱਕ ਰਸ ਹੈ। ਇੱਥੇ ਨਾ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਿਧਾਂਤ ਨਾਲ ਮੇਲ ਖਾਂਦਾ ਤੇ ਨਾ ਹੀ ਆਪਸ 'ਚ ਮੇਲ ਖਾਂਦਾ। ਆਪਸ ਦੇ ਵਿੱਚ ਹੀ ਕੰਟਰਾਡਿਕਸ਼ਨ ਹੈ। ਆਪਸ 'ਚ ਕੰਟਰਾਡਿਕਸ਼ਨ ਦੇ ਹੋਰ ਕਈ ਪ੍ਰਮਾਣ ਵੀ ਮੈਂ ਆਪ ਜੀ ਨਾਲ ਬਾਅਦ 'ਚ ਸਾਂਝੇ ਕਰਾਂਗਾ, ਲੇਕਿਨ ਇੱਥੇ ਆ ਧਰਤੀ ਸਾਜਣ ਬਾਰੇ ਹੀ ਆਪਸ ਦੇ ਵਿੱਚ ਮੇਲ ਵੀ ਨਹੀਂ ਖਾਂਦਾ ਔਰ ਗੱਲ ਕੋਈ ਕਨਵਿੰਸਿੰਗ ਵੀ ਨਹੀਂ, ਕੋਈ ਲੱਗਦਾ ਵੀ ਨਹੀਂ ਵੀ ਇਹ ਠੀਕ ਹੋਵੇ। ਜਿਹੜਾ ਅੱਜ ਅਸੀਂ ਕਸਵੱਟੀ ਇੱਕ ਹੋਰ ਬਣਾ ਲੈਂਦੇ ਹਾਂ ਕਿ ਦੇਖੋ ਜੀ ਸਾਇੰਸ ਇਹ ਕਹਿੰਦੀ ਹੈ, ਗੁਰਬਾਣੀ ਦੀ ਹਰ ਗੱਲ ਜਿਹੜੀ ਹੈ ਉਸ ਤਰ੍ਹਾਂ ਕਿ ਅੱਜ ਸਾਇੰਸ ਉਹਦੇ ਮੁਤਾਬਕ ਹੈ ਅਤੇ ਇੱਥੇ ਉਹਦੇ ਨਾਲ ਵੀ ਕੋਈ ਮੇਲ ਨਹੀਂ ਖਾਂਦਾ। ਇੱਕ ਇੱਕ ਪੱਖ ਆਪ ਜੀ ਨਾਲ ਸਾਂਝਾ ਕਰੀ ਜਾਣਾ, ਆਪ ਜੀ ਆਪ ਵਿਚਾਰ ਕਰੀ ਜਾਓ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।